ਮੇਰਾ ਨਾਮ ਰੋਲਦੀਪ ਸਿੰਘ ਹੈ, ਮੈਂ ਪਿੰਡ ਫੁੱਲੇ ਚੱਕ ਦਾ ਰਹਿਣ ਵਾਲਾ ਵਾਂ। ਸਾਡੇ ਘਰਾਂ ਵਿੱਚ ਚਾਰ ਪੰਜ ਦਿਨ ਤੋਂ ਪਾਣੀ ਆ ਗਿਆ ਵਾ, ਬਹੁਤ ਜ਼ਿਆਦਾ, ਪੰਜ ਪੰਜ ਛੇ ਛੇ ਫੁੱਟ ਪਾਣੀ ਆਇਆ ਅੰਦਰਾਂ 'ਚ। ਸਾਡੇ ਕੋਲ ਅੰਦਰੋਂ ਸਮਾਨ ਵੀ ਨਹੀਂ ਕੱਢਿਆ ਗਿਆ, ਘਰਾਂ 'ਚ ਦਰਾਰ ਪੈ ਗਈ ਆ। ਅਸੀਂ ਪੈਲੀ ਵੀ ਠੇਕੇ ਤੇ ਲਈ ਸੀ ਦਸ ਬਾਰਾਂ ਕਿੱਲੇ, ਉਹ ਵੀ ਸਾਰਾ ਝੋਨਾ ਵੀ ਸਾਰਾ ਨੁਕਸਾਨ ਵੀਹ ਪੰਜੀ ਲੱਖ ਦਾ ਹੋ ਹੀ ਗਿਆ ਜੇ ਸਾਰਾ।
ਕਿੰਨਾ?
ਤੇ ਪ੍ਰਸ਼ਾਸਨ ਨੂੰ ਇਹੋ ਮੰਗ ਹੈ ਵੀ ਸਾਨੂੰ ਕੋਈ ਨਾ ਕੋਈ ਮੁਆਵਜ਼ਾ ਦਵਾਇਆ ਜਾਵੇ।
ਅੱਛਾ।
ਸਾਨੂੰ ਡੀਏਪੀ ਵੀ ਚਾਹੀਦੀ, ਉਹ ਵੀ ਬੜੀ ਸ਼ੋਰਟੇਜ ਆ ਰਹੀ। ਮੇਰਾ ਨਾਮ ਰੋਲਬੀਰ ਸਿੰਘ ਹੈ, ਮੈਂ ਪਿੰਡ ਫੁੱਲੇ ਚੱਕ ਦਾ ਰਹਿਣ ਵਾਲਾ ਵਾਂ।
ਅੱਛਾ।
ਤੇ ਸਾਡੇ ਘਰਾਂ ਵਿੱਚ ਚਾਰ ਪੰਜ ਦਿਨ ਤੋਂ ਪਾਣੀ ਆ ਗਿਆ ਵਾ, ਬਹੁਤ ਜ਼ਿਆਦਾ, ਪੰਜ ਪੰਜ ਛੇ ਛੇ ਫੁੱਟ ਪਾਣੀ ਆਇਆ ਅੰਦਰਾਂ 'ਚ।
ਹੂੰ।
ਸਾਡੇ ਕੋਲ ਅੰਦਰੋਂ ਸਮਾਨ ਵੀ ਨਹੀਂ ਕੱਢਿਆ ਗਿਆ, ਇੰਨੀ ਤੇਜ਼ ਨਾਲ ਪਾਣੀ ਆਇਆ ਵਾ।
ਅੱਛਾ।
ਤੇ ਘਰਾਂ 'ਚ ਦਰਾਰ ਪੈ ਗਈ ਆ, ਚਾਰ ਚਾਰ ਪੰਜ ਪੰਜ ਦਿਨ ਪਾਣੀ ਰਹਿ ਗਿਆ ਅੰਦਰ ਤੇ ਨੀਹਾਂ ਬਹਿ ਗਈਆਂ ਸਾਰੀਆਂ, ਪੋਲ ਪੈ ਗਈ ਆ।
ਹਾਂ, ਹੂੰ।
ਸਾਡੀ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਵਾ। ਸਾਡੇ ਜਾਨਵਰ ਪ- ਡੰਗਰ ਡੁੰਗਰ ਵੀ ਸਾਰੇ ਉਹ ਸੇਫ ਜਗ੍ਹਾ ਤੇ ਖੜੇ ਆ, ਨਾ ਕੋਈ ਉਹਨਾਂ ਦਾ ਚਾਰਾ ਮਿਲ ਰਿਹਾ ਨਾ ਕੁਝ। ਸਾਡੀ ਸਾਰੀ ਅ, ਤੂੜੀ ਵੀ ਖਰਾਬ ਹੋ ਗਈ ਆ।
ਅੱਛਾ।
ਅਸੀਂ ਪੈਲੀ ਵੀ ਠੇਕੇ ਤੇ ਲਈ ਸੀ ਦਸ ਬਾਰਾਂ ਕਿੱਲੇ, ਉਹ ਵੀ ਸਾਰਾ ਝੋਨਾ ਵੀ ਸਾਰਾ ਖਰਾਬ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵੀਹ ਪੰਜੀ ਲੱਖ ਦਾ ਹੋ ਹੀ ਗਿਆ ਜੇ ਸਾਰਾ ਤਕਰੀਬਨ ਮਿਲਾ ਕੇ।
ਅੱਛਾ।
ਤੇ ਬਹੁਤ ਜ਼ਿਆਦਾ ਸਾਨੂੰ ਪ੍ਰਸ਼ਾਸਨ ਨੂੰ ਇਹੋ ਮੰਗ ਹੈ ਵੀ ਸਾਨੂੰ ਕੋਈ ਨਾ ਕੋਈ ਮੁਆਵਜ਼ਾ ਦਵਾਇਆ ਜਾਵੇ, ਸਾਡੀ ਮਦਦ ਕੀਤੀ ਜਾਵੇ।
ਅੱਛਾ। ਕੀ?
ਮਦਦ ਇਹੋ ਹੀ ਹੈ ਕਿ ਹੁਣ ਚਲੋ ਸਾਨੂੰ ਘਰ ਵਾਸਤੇ ਚਾਹੀਦਾ ਵਾ, ਸਾਡੇ ਘਰੇ ਦੇ ਨੁਕਸਾਨ ਹੋਇਆ ਵਾ। ਸਾਨੂੰ ਅਗਾਂਹ ਵਾਸਤੇ ਜਿੱਦਾਂ ਕਣਕ ਬੀਜਣੀ ਆ, ਉਹਦੇ ਵਾਸਤੇ ਬੀਜ ਚਾਹੀਦਾ ਵਾ, ਡੀਜ਼ਲ ਚਾਹੀਦੀ ਆ। ਸਾਡੀ ਪੈਲੀ ਦੇ ਲੈਵਲ ਪੱਧਰੇ ਹੋਏ ਆ। ਡੀਏਪੀ ਵੀ ਚਾਹੀਦੀ, ਉਹ ਵੀ ਬੜੀ ਸ਼ੋਰਟੇਜ ਆ ਰਹੀ ਆ। ਤੇ ਸਾਨੂੰ ਵੱਧ ਤੋਂ ਵੱਧ ਲੋੜ ਕੀਤੀ ਜਾਵੇ ਸਾਡੇ ਪਰਿਵਾਰ ਦੀ।
ਅੱਛਾ। ਜੀ।
ਮੇਰਾ ਨਾਮ ਜੀ ਅੰਗਰੇਜ਼ ਸਿੰਘ ਜੀ। ਮੇਰਾ ਸਾਡਾ ਪਿੰਡ ਦਾ ਹਾਲ ਵੇਖੋ ਜੀ ਭਾਜੀ, ਸਾਡੇ ਘਰ ਪੰਜ ਪੰਜ ਫੁੱਟ ਤੋਂ ਵੱਧ ਪਾਣੀ ਚਲ ਗਿਆ ਭਾਜੀ ਤੇ ਵੀਹ ਲੱਖ ਦੀ ਮੇਰੀ ਕੋਠੀ ਪਈ ਤੇ ਸਾਰਾ ਮੇਰਾ ਨੁਕਸਾਨ ਹੋ ਗਿਆ ਭਾਜੀ। ਅੰਦਰ ਜੋ ਸਮਾਨ ਕੋਈ ਨਹੀਂ ਸਾਡੇ ਕੋਲ ਨਿਕਲਿਆ। ਸਾਡੇ ਪਾਣੀ ਆਇਆ ਜਦੋਂ ਸਾਰਾ ਸਮਾਨ ਭਾਈ ਸਾਡਾ ਅੰਦਰ ਖਰਾਬ ਹੋ ਗਿਆ ਜੋ। ਤੇ ਐਨ ਤਾਂ ਮਾਰੋ ਮਾੜਾ ਜਿਹਾ ਕੈਮਰਾ, ਸਾਡਾ ਝੋਨਾ ਭਾਜੀ ਅਜੇ ਤੱਕ ਨਹੀਂ ਜੋ ਦੇਖਣ ਦਿਆ ਭਾਜੀ, ਬਿਲਕੁਲ ਹੀ ਝੋਨਾ ਸਾਡਾ ਖਤਮ ਹੀ ਹੋ ਗਿਆ ਵਾ। ਤੇ ਭਾਜੀ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਜੀ, ਸਾਡੀ ਹੈਲਪ ਹੋਣੀ ਚਾਹੀਦੀ ਆ, ਸਾਨੂੰ ਖਾਦ ਚਾਹੀਦੀ ਆ, ਕਣਕ ਬੀਜਣ ਵਾਸਤੇ ਡੀਜ਼ਲ ਚਾਹੀਦਾ ਭਾਜੀ। ਝੋਨਾ ਸਾਡਾ ਬਿਲਕੁਲ ਹੀ ਖਤਮ ਹੋ ਗਿਆ ਭਾਜੀ ਤੇ ਸਾਡੇ ਕੋਠਿਆਂ ਦੀ ਰਿਪੇਅਰ ਹੋਣੀ ਚਾਹੀਦੀ, ਤੇੜਾਂ ਪੈ ਗਈਆਂ ਅੰਦਰ, ਬਹੁਤ ਬੁਰਾ ਹਾਲ ਆ ਭਾਜੀ ਸਾਡਾ। ਤੇ ਆਣ ਕੇ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਸਾਡਾ ਝੋਨਾ ਬਿਲਕੁਲ ਹੀ ਭਾਜੀ ਖਤਮ ਹੋ ਗਿਆ ਜੋ ਤਾਂ ਭਾਜੀ ਸਾਰਾ ਹੀ ਨੁਕਸਾਨ ਹੋ ਗਿਆ, ਅੰਦਰ ਕੋਈ ਸਮਾਨ ਨਹੀਂ ਰਹਿ ਗਿਆ ਸਾਰਾ ਅੰਦਰ। ਸਾਢੇ ਪੰਜ ਛੇ ਫੁੱਟ ਪਾਣੀ ਸਾਡੇ ਚੱਲ ਗਿਆ, ਸਲਾਹ ਵੇਖੋ ਜਿੱਥੋਂ ਤੱਕ ਗਈ ਆ, ਸਾਰਾ ਪਾਣੀ ਉੱਥੋਂ ਤੱਕ ਚੱਲ ਗਿਆ ਜੀ।
ਕੋਈ ਡੰਗਰਾਂ ਦਾ ਨੁਕਸਾਨ ਹੋਇਆ?
ਸਾਡਾ ਭਾਜੀ ਡੰਗਰਾਂ ਦਾ ਤੂੜੀ ਪ- ਸਾਡੀ ਖਤਮ ਹੀ ਹੋ ਗਈ ਹੈ, ਚਾਰਾ ਕੋਈ ਨਹੀਂ ਸਾਡੇ ਕੋਲ ਹੈਗਾ ਭਾਜੀ। ਤੇ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਾਨੂੰ ਕੋਈ ਫੀਡ ਫੂਡ ਕੋਈ ਜਾਂ ਕੋਈ ਵੰਡ ਕੋਈ ਆਉਂਦਾ ਕੋਈ ਡੰਗਰਾਂ ਵਾਸਤੇ। ਤੂੜੀ ਵੀ ਸਾਡੀ ਖਤਮ ਹੋ ਗਈ, ਡੰਗਰ ਪਾਣੀ ਦੇ ਵਿੱਚ ਡੁੱਬੇ ਪਏ ਸਾਡੇ, ਬਹੁਤ ਬੁਰਾ ਹਾਲਾਤ ਆ ਸਾਡਾ ਜੀ।
ਹੈਗਾ ਤਜਿੰਦਰ ਸਿੰਘ, ਪਿੰਡ ਮੇਰਾ ਫੁੱਲੇ ਚੱਕ ਆ।
ਹਾਂਜੀ, ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਸਾਨੂੰ ਤੁਹਾਨੂੰ ਦੱਸਣ ਦੀ ਲੋੜ ਹੀ ਪਈ ਨਹੀਂ ਆ ਵੀ ਨੁਕਸਾਨ ਤਾਂ ਇੰਨਾ ਹੋ ਗਿਆ ਵੀ ਜ਼ਿਮੀਂਦਾਰ ਹੁਣ ਤਿੰਨ ਤੋਂ ਚਾਰ ਸਾਲ ਜਿਹੜਾ ਉੱਠ ਨਹੀਂ ਸਕਦਾ, ਆਪਣੇ ਪੈਰ ਚਲੇ ਗਿਆ, ਪਿੱਛੇ ਚਲੇ ਗਿਆ ਤਿੰਨ ਤੋਂ ਚਾਰ ਸਾਲ ਜ਼ਿਮੀਂਦਾਰ।
ਹਾਂਜੀ, ਵੀ ਹੁਣ ਮੰਨ ਲਓ ਝੋਨੇ ਹੁਣ ਪੰਦਰਾਂ ਸੌ ਨੌਂ ਜਿਹੜੀ ਸੋਲਾਂ ਬਾਨਵੇਂ ਤਕਰੀਬਨ ਦਸਾਂ ਦਿਨਾਂ ਤੱਕ ਮੰਡੀ ਇਹਨਾਂ ਦੀ ਪਹੁੰਚ ਰਹੀ ਆਪਣੇ ਜ਼ਿਮੀਂਦਾਰਾਂ ਦੀ, ਤੇ ਗਾਂ ਜਿਹੜੀ ਸਤਾਰਾਂ ਅਠਾਰਾਂ ਜਾਂ ਬਾਸਮਤੀ ਵਗੈਰਾ ਲੱਗੀ ਆ ਉਹ ਵੀ ਖਤਮ ਹੋ ਚੁੱਕੀ ਆ, ਕਿਉਂਕਿ ਪਾਣੀ ਉੱਪਰ ਦੀ ਲੰਘ ਗਿਆ ਤੇ ਹੁਣ ਉਹਨਾਂ ਦਾ ਝੋਨਾ ਤੇ ਤਕਰੀਬਨ ਸੌ ਪਰਸੈਂਟ ਨੁਕਸਾਨ ਹੋ ਗਿਆ ਜ਼ਿਮੀਂਦਾਰ ਦਾ। ਹੁਣ ਅਸੀਂ ਹੁਣ ਮੰਗ ਤੇ ਇਹੋ ਕਰਦੇ ਆ, ਚਲੋ ਜਿਹੜੇ ਇਹ ਸੁਸਾਇਟੀਆਂ ਵਗੈਰਾ ਆ ਸਾਰੇ ਪਹੁੰਚ ਰਹੇ, ਰਾਸ਼ਨ ਵਗੈਰਾ ਲੈ ਕੇ ਪਹੁੰਚ ਰਹੇ, ਅਸੀਂ ਉਹਨਾਂ ਨੂੰ ਇਹੋ ਗੁਜ਼ਾਰਿਸ਼ ਕਰਦੇ ਆ ਵੀ ਹੁਣ ਤੁਸੀਂ ਜਦੋਂ ਰਾਸ਼ਨ ਤੇ ਕਾਫੀ ਪਹੁੰਚ ਰਿਹਾ ਆ ਤੇ ਹੁਣ ਗਾਂਹ ਦਾ ਸੋਚੋ ਵੀ ਹੁਣ ਇੱਕ ਮਹੀਨੇ ਤੱਕ ਦੋਵਾਂ ਤੱਕ ਜਦੋਂ ਕਣਕਾਂ ਬਿਜਾਈ ਹੋਣੀ ਆ, ਇੱਥੇ ਨਿੱਕੇ ਜ਼ਿਮੀਂਦਾਰ ਆ, ਕੋਈ ਹਰ ਵਰਗ ਦਾ ਜਿਹੜਾ ਜ਼ਿਮੀਂਦਾਰ ਆ ਉਹਦੇ ਕੋਲ ਗਾਂਹ ਆਪਣਾ ਫਸਲ ਬੀਜਣ ਜੋਗਾ ਕੋਈ ਵੀ ਪੈਸਾ ਨਹੀਂ ਰਹਿਣਾ।
ਹਾਂਜੀ।
ਤੇ ਅਸੀਂ ਗੁਜ਼ਾਰਿਸ਼ ਲੋਕਾਂ ਨੂੰ, ਸੁਸਾਇਟੀਆਂ ਨੂੰ, ਸਰਕਾਰ ਨੂੰ ਇਹੋ ਗੁਜ਼ਾਰਿਸ਼ ਕਰਦੇ ਆ ਵੀ ਜਦੋਂ ਕਣਕ ਦੀ ਬਿਜਾਈ ਹੋਣੀ ਆ, ਜ਼ਿਮੀਂਦਾਰਾਂ ਦੀਆਂ ਪੈਲੀਆਂ ਪੱਧਰੀਆਂ ਕੀਤੀਆਂ ਜਾਣ, ਉਹਨਾਂ ਨੂੰ ਤਕਰੀਬਨ ਬੀਜ ਜੋਗੇ, ਖਾਦ ਜੋਗੇ ਤੇ ਡੀਜ਼ਲ ਜੋਗਾ ਖਰਚਾ ਦਿੱਤਾ ਜਾਵੇ। ਅਸੀਂ ਇਹ ਇਹੋ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਗਾੜੀ ਵੀ ਤੇ ਜਿਹੜੀਆਂ ਆਮ ਸੰਸਥਾ ਜਿਹੜੀਆਂ ਆਉਂਦੀਆਂ ਸਾਰਿਆਂ ਗਾੜੀ ਇਹੋ ਗੁਜ਼ਾਰਿਸ਼ ਆ।
ਮੌਕੇ ਦੀ ਕੋਈ ਜ਼ਰੂਰਤ ਹੈਗੀ ਆ?
ਮੌਕੇ ਦੀ ਜ਼ਰੂਰਤ ਸਭ ਪੂਰੀ ਹੋ ਰਹੀ ਆ। ਕੱਲ ਸਾਡੇ ਆਪਣੇ ਐਮਐਲਏ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਮੀਤ ਹੇਰ ਜੀ ਐਮਪੀ ਜੀ ਤੇ ਨਾਲ ਉਹਨਾਂ ਦੇ ਅੰਮ੍ਰਿਤਪਾਲ ਸਿੰਘ ਐਮਐਲਏ ਜੋ ਇੱਥੇ ਪਹੁੰਚੇ ਸੀ, ਸਾਡੇ ਪਿੰਡ ਵੀ ਇੱਥੇ ਆਏ ਤੇ ਕੱਲ ਵੰਝਾਲ, ਨੰਗਲ, ਕੋਟਲੀ, ਕਮੀਰਪੁਰ ਵਿਖੇ ਪਹੁੰਚ ਕੀਤੀ। ਉਹਨਾਂ ਦੇ ਫੀਡ, ਰਾਸ਼ਨ ਜੋ ਵੀ ਪਿੰਡ ਦੀ ਜ਼ਰੂਰਤ ਸੀ ਉਹਨਾਂ ਵੰਡਿਆ ਤੇ ਪਿੰਡ ਦਾ ਉਹਨਾਂ ਉਹਨਾਂ ਵੀ ਭਰੋਸਾ ਦਿੱਤਾ ਵੀ ਹਰ ਵਾਰ ਸਹਿਯੋਗ ਦਿੱਤਾ ਜਾਊਗਾ ਪਿੰਡ ਨੂੰ, ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਜਿੱਥੋਂ ਤੱਕ ਸਰਕਾਰ ਦੀ ਪਹੁੰਚ ਉਹ ਕਰੂਗੀ।